ਜ਼ਿਆਦਾਤਰ ਆ ਕਿ ਮੋਕ ਆ, ਮੋਕ ਦੀ ਸਮੱਸਿਆ ਜ਼ਿਆਦਾ ਆਉਂਦੀ ਹੈਗੀ।
ਹਾਂਜੀ।
ਉਹ ਸਮੱਸਿਆ ਆਉਂਦੀ ਕਿਉਂ ਆਗੀ?
ਪਸ਼ੂ ਪਾਲਕ ਹੈਗਾ ਉਹ ਨਹੀਂ ਧਿਆਨ ਦਿੰਦੇ। ਪਹਿਲਾਂ ਇਹ ਮੀਂਗਣੀ ਤੋਂ ਗੋਬਰ ਤੇ ਆਉਂਦੇ ਆ, ਗੋਬਰ ਤੋਂ ਆਉਂਦੇ ਆ, ਤੇ ਇਹ ਕਦੇ ਵੀ ਬੱਚਾ ਜਾਂ ਬੱਕਰੀ ਮੋਕ ਨਾਲ ਨਹੀਂ ਮਰਦੀ। ਉਹ ਮਰਦੀ ਹੈ ਡੀਹਾਈਡਰੇਸ਼ਨ ਨਾਲ, ਜਿਹੜਾ ਮੋਕ ਦੇ ਬਾਅਦ ਪਾਣੀ ਮੁੱਕਦਾ ਸਰੀਰ ਚੋਂ। ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਆਪਾਂ ਜਿਹੜੇ ਬੱਚੇ ਲਈਏ ਫਰਵਰੀ ਔਰ ਮਾਰਚ 'ਚ ਲਈਏ। ਮੇਨ ਉਹੋ ਹੀ ਹੈ, ਠੰਡ ਤੋਂ ਇਹਨਾਂ ਨੂੰ ਔਰ ਗਰਮੀ ਤੋਂ, ਦੋਏ ਸੀਜ਼ਨਾਂ ਤੋਂ ਬਚਾਉਣਾ ਪਏਗਾ ਪਏਗਾ। ਹਾਂਜੀ।
ਜਿਹੜੇ ਨਵੇਂ ਬੱਕਰੀ ਪਾਲਕ ਨੇਗੇ ਜਾਂ ਜਿਹੜੇ ਪੁਰਾਣੇ ਬੱਕਰੀ ਪਾਲਕ ਨੇ, ਜ਼ਿਆਦਾਤਰ ਉਹਨਾਂ ਦੇ ਵੀ ਹਿਸਾਬ 'ਚ ਨਹੀਂ ਆਉਂਦੀ ਗੱਲ ਕਿ ਬੱਕਰੀ ਸਮਾਂ ਲੈ ਕੇ ਸੂੰਦੀ ਆ, ਸਮਾਂ ਲੱਗਦਾ ਉਹ 'ਤੇ ਲੰਮਾ।
ਹਾਂਜੀ। ਹਾਂਜੀ। ਔਰ ਜੇ ਬੱਚੇ ਅੰਦਰ ਸਮਝ ਲਓ ਬਈ ਕਿਸੇ ਦੇ ਪੈਰ ਆ ਗਏ, ਸਿਰ ਨਹੀਂ ਆਇਆ, ਕਿਉਂਕਿ ਇਹ ਇਕੱਠੇ ਹੋਣੇ ਚਾਹੀਦੇ, ਤੇ ਤੁਸੀਂ ਉਹਨਾਂ ਨੂੰ ਪੈਰ ਨੂੰ ਹਲਕਾ ਜਿਹਾ ਆਪਣੇ ਆਹ ਤਿੰਨ ਉਂਗਲਾਂ ਹੀ ਲੈਣੀਆਂ ਆਪਾਂ, ਇਹਨਾਂ ਨਾਲ ਹੀ ਅੰਦਰ ਕਰਨਾ, ਔਰ ਇਹਦੇ ਨਾਲ ਅੰਦਰ ਕਰੋਗੇ, ਇਹਦੇ ਨਾਲ ਹੀ ਤੁਹਾਨੂੰ ਸਿਰ ਪਤਾ ਲੱਗ ਜਾਏਗਾ। ਤੇ ਸਿਰ ਐ ਫੜ ਕੇ ਉਹਦੇ ਬਾਅਦ ਉਹਨੂੰ ਕੱਢੋ, ਕੋਈ ਦਿੱਕਤ ਨਹੀਂ।
ਸਤਿ ਸ੍ਰੀ ਅਕਾਲ ਜੀ, ਮੈਂ ਗੁਰਸੇਵਕ ਸਿੰਘ, ਤੁਸੀਂ ਜੁੜੇ ਹੋ Sirlekh ਦੇ ਨਾਲ। ਅਸੀਂ ਪਹੁੰਚੇ ਹਾਂ ਪਟਿਆਲੇ ਕੰਗ goat farm ਤੇ, ਜਿੱਥੇ ਕਿ Dr Avtar Bassi ਜੋ ਕਿ ਹਰ ਵਾਰ ਦੀ ਤਰ੍ਹਾਂ ਆਪਣੇ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਦੇ ਨੇਗੇ, ਅੱਜ ਫੇਰ ਉਹਨਾਂ ਤੋਂ ਤੁਹਾਡੇ ਸਵਾਲਾਂ ਦੇ ਜਵਾਬ ਲੈਣ ਲਈ ਪਹੁੰਚੇ ਆਂਗੇ, ਰੂਬਰੂ ਹੋਏ ਆਂਗੇ। ਸੋ ਗੱਲਬਾਤ ਕਰਦੇ ਆਂ। ਸਵਾਗਤ ਹੈ Dr Avtar Bassi ਤੁਹਾਡਾ।
ਸਤਿ ਸ੍ਰੀ ਅਕਾਲ ਜੀ। Sirlekh ਦੇਖਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
Doctor ਸਾਹਿਬ, ਸਰਦੀਆਂ ਦਾ ਮੌਸਮ ਚੱਲ ਰਿਹਾ ਹੈ।
ਹਾਂਜੀ।
ਸਰਦੀਆਂ ਦੇ ਵਿੱਚ ਜ਼ਿਆਦਾਤਰ ਆ ਕੇ ਬੱਕਰੀਆਂ ਬੱਚੇ ਦਿੰਦੀਆਂ ਨੇਗੀਆਂ, ਜਾਂ ਜਿਹੜੇ ਬੱਕਰੀ ਪਾਲਕ ਨੇ ਉਹ ਥੋੜ੍ਹਾ ਟਾਈਮ ਟੇਬਲ ਦੇ ਹਿਸਾਬ ਨਾਲ ਬੱਕਰੀ ਨੂੰ ਕ੍ਰੋਸ ਨਹੀਂ ਕਰਾ ਪਾਉਂਦੇ, ਜਿਹਦੇ ਕਰਕੇ ਬੱਕਰੀਆਂ ਨੇ ਸਿਆਲ ਦੇ ਵਿੱਚ ਬੱਚਿਆਂ ਨੂੰ ਜਨਮ ਦਿੰਦੀਆਂ ਨੇ।
ਹਾਂਜੀ।
ਪਰ ਉੱਥੇ ਸਮੱਸਿਆ ਇਹ ਆਉਂਦੀ ਹੈ ਕਿ ਉਹਨਾਂ ਦਾ ਜ਼ਿਆਦਾਤਰ ਬੱਚੇ ਆ ਜਿਹੜੇ ਉਹ ਮਰ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ ਜੰਮਦੇ। ਕੀ ਕਾਰਨ ਹੋ ਸਕਦਾ ਇਹਨਾਂ ਦਾ?
ਇੱਦਾਂ ਜੀ, ਜਿਹੜੇ ਬੱਚੇ ਸਰਦੀਆਂ 'ਚ ਜੰਮਦੇ ਆ, ਪਹਿਲੀ ਗੱਲ ਤੇ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਆਪਾਂ ਜਿਹੜੇ ਬੱਚੇ ਲਈਏ ਫਰਵਰੀ ਔਰ ਮਾਰਚ 'ਚ ਲਈਏ, ਔਰ ਆਪਾਂ ਦੂਏ ਬੱਚੇ ਜਿਹੜਾ ਦੂਆ ਸੂਆ ਹੈ ਉਹ ਲਈਏ ਆਪਾਂ ਸਤੰਬਰ ਔਰ ਅਗਸਤ ਔਰ ਸਤੰਬਰ ਅਕਤੂਬਰ ਦੇ ਮਹੀਨੇ 'ਚ। ਉਹਦਾ ਕਾਰਨ ਇਹ ਹੈ ਕਿ ਜਿਹੜਾ ਜਨਵਰੀ ਫਰਵਰੀ 'ਚ ਆਪਾਂ ਬੱਚੇ ਲਵਾਂਗੇ, ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਉਹ 2-3 ਮਹੀਨੇ ਦੇ ਹੋ ਜਾਣਗੇ ਤੇ ਉਹਨਾਂ ਦਾ ਸਮਾਂ ਜੋ ਮ੍ਰਿਤੂ ਵਾਲਾ ਪਾਸਾ ਉਹ ਘੱਟ ਜਾਂਦਾ। ਇਵੇਂ ਹੀ ਜਿੱਦਾਂ ਆਪਾਂ ਅਗਰ ਅਗਸਤ ਸਤੰਬਰ 'ਚ ਲੈਂਦੇ ਹਾਂ ਤੇ ਨਵੰਬਰ ਦਸੰਬਰ ਜਨਵਰੀ ਦੀ, ਦਸੰਬਰ ਜਨਵਰੀ ਦੀ ਮੇਨ ਜ਼ਿਆਦਾ ਠੰਡ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਉਹ ਬੱਚੇ ਠੰਡ ਸਹਿਣ ਜੋਗੇ ਹੋ ਜਾਂਦੇ ਆ।
ਤੇ ਇਹ ਹੈ। ਦੂਜਾ, ਜਿਹੜੇ ਬੱਚੇ ਤੁਸੀਂ ਪੁੱਛਿਆ ਕਿ ਇਹਨਾਂ ਨੂੰ ਕਿੱਦਾਂ ਸਾਂਭਿਆ ਜਾਵੇ, ਇਹੀ ਗੱਲ ਕੀਤੀ ਨਾ ਆਪ ਜੀ ਨੇ। ਤੇ ਇਹਨੂੰ ਇੱਦਾਂ ਹੈ ਜੀ, ਇਹਨੂੰ ਇੱਕ ਤੇ ਜਦੋਂ ਬੱਚੇ ਹੋਣ ਤੇ ਇਹਨਾਂ ਨੂੰ ਥੋੜ੍ਹੇ ਜਿਹੇ ਨਿੱਘ 'ਚ ਰੱਖਣੇ ਪੈਣਗੇ। ਕੋਈ ਡੱਬਾ ਲੈ ਲਓ, ਉਹਦੇ 'ਚ ਥੱਲੇ ਪਰਾਲੀ ਵਿਛਾ ਕੇ ਤੇ ਉੱਪਰ ਹਲਕਾ ਜਿਹਾ ਉਹ ਪਾ ਕੇ ਰੱਖੋ। ਮੇਨ ਉਹੋ ਹੀ ਆ, ਠੰਡ ਤੋਂ ਇਹਨਾਂ ਨੂੰ ਔਰ ਗਰਮੀ ਤੋਂ, ਦੋਏ ਸੀਜ਼ਨਾਂ ਤੋਂ ਬਚਾਉਣਾ ਪਏਗਾ ਪਏਗਾ। ਔਰ ਵੈਸੇ ਤੇ ਅਸੀਂ ਤੇ ਜੋ ਆਪਣੇ ਸਾਡੇ ਕੋਲ ਟ੍ਰੇਨਿੰਗ ਲੈਣ ਆਉਂਦੇ ਆ, ਜਿੱਦਾਂ ਅੱਜ ਵੀ ਆਪਣੇ ਕੋਲ ਤਕਰੀਬਨ 150 ਬੰਦਾ ਆਇਆ ਹੋਇਆ, ਅਸੀਂ ਸਭ ਨੂੰ ਇਹ ਸਮਝਾਉਂਦੇ ਹਾਂ ਵੀ ਤੁਸੀਂ ਮੇਟਿੰਗ ਹੀ ਫਰਵਰੀ ਮਾਰਚ 'ਚ ਬੱਚੇ ਲਵੋ ਔਰ ਉੱਧਰੋਂ ਸਤੰਬਰ ਅਕਤੂਬਰ 'ਚ ਬੱਚੇ ਲਵੋ, ਅਗਸਤ, ਸਤੰਬਰ, ਅਕਤੂਬਰ 'ਚ। ਤੇ ਉਹ ਜਦ ਤਾਈਂ ਉਹਨਾਂ ਦੇ ਗਰਮੀ ਔਰ ਸਰਦੀ ਦਾ ਮੌਸਮ ਆਉਂਦਾ, ਉਹ 2-3 ਮਹੀਨੇ ਦੇ ਹੋ ਜਾਂਦੇ ਆ। ਕਿਉਂਕਿ ਬੱਚਿਆਂ 'ਚ ਜਿਹੜਾ ਮਰਨ ਦਾ ਉਹ ਹੁੰਦਾ ਨਾ ਜੀ, ਉਹ ਸਮਝ ਲਓ ਜ਼ੀਰੋ, ਜ਼ੀਰੋ ਮੈਂ ਉਹਨੂੰ ਕਹਿੰਦਾ ਜਿੱਦਣ ਜੰਮੇ ਆ, ਉੱਦਣ ਤੋਂ ਲੈ ਕੇ 25 ਦਿਨ ਤੱਕ ਬੱਚੇ ਹੈ ਜਿਹੜੇ ਜ਼ਿਆਦਾਤਰ ਜਿਨ੍ਹਾਂ ਦੀ ਡੈਥ ਹੁੰਦੀ ਹੈ ਫਾਰਮ ਤੇ। ਤੇ ਉਹ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਉਦੋਂ ਤੱਕ ਦੂਰ ਰੱਖੋ ਥੋੜ੍ਹਾ ਜਿਹਾ ਬਸ, ਔਰ ਨਿੱਘ ਰੱਖੋ ਥੋੜ੍ਹਾ ਜਿਹਾ, ਇਹਨਾਂ ਨੂੰ ਠੰਡ 'ਚ ਬਾਹਰ ਨਾ ਕੱਢੋ, ਓਵਰ ਫੀਡਿੰਗ ਨਾ ਕਰੋ। ਵਜ਼ਨ ਦਾ 10ਵਾਂ ਹਿੱਸਾ ਉਹਨਾਂ ਨੂੰ ਪੂਰੇ ਦਿਨ 'ਚ ਦੁੱਧ ਦਾ ਪਿਲਾਉਣਾ ਚਾਹੀਦਾ। ਜ਼ਿਆਦਾ ਪਿਲਾਓਗੇ ਤਾਂ ਵੀ ਨੁਕਸਾਨ ਕਰਦਾ। ਇਹ ਵੀ ਇੱਕ ਕਾਰਨ ਹੈ ਉਹਨਾਂ ਦੇ ਬੱਚਿਆਂ ਦੀ ਮੌਤ ਦਾ।
ਡਾਕਟਰ ਸਾਹਿਬ, ਪਰ ਜ਼ਿਆਦਾਤਰ ਆ ਕਿ ਮੋਕ ਆ, ਮੋਕ ਦੀ ਸਮੱਸਿਆ ਜ਼ਿਆਦਾ ਆਉਂਦੀ ਹੈਗੀ।
ਹਾਂਜੀ।
ਉਹ ਸਮੱਸਿਆ ਆਉਂਦੀ ਕਿਉਂ ਆਗੀ?
ਮੋਕ ਦੀ, ਦੇਖੋ ਜੀ, ਬੱਕਰੀ ਨੂੰ ਜੋ ਵੀ ਸਮੱਸਿਆ ਆਉਂਦੀ ਹੈ ਨਾ, ਮੇਨ ਤਾਂ ਫਾਰਮਰ ਦੀ ਕਮੀ ਨਾਲ ਆਉਂਦੀ ਹੈ। ਜਿਹੜਾ ਪਸ਼ੂ ਪਾਲਕ ਹੈਗਾ, ਉਹ ਨਹੀਂ ਧਿਆਨ ਦਿੰਦੇ। ਪਹਿਲਾਂ ਇਹ ਮੀਂਗਣੀ ਤੋਂ ਗੋਬਰ ਤੇ ਆਉਂਦੇ ਆ, ਗੋਬਰ ਤੋਂ ਆਉਂਦੇ ਆ, ਤੇ ਇਹ ਕੋਈ ਵੀ ਪੇਟ 'ਚ ਗੜਬੜ ਹੋ ਸਕਦੀ, ਰੂਮਨ ਉੱਪਰ ਥੱਲੇ ਹੋ ਸਕਦਾ। ਪਰ ਅਗਰ ਜਿੱਦਾਂ ਹੀ ਬੱਕਰੀ ਮੀਂਗਣੀ ਤੋਂ ਗੋਬਰ ਤੇ ਆਉਂਦੀ ਹੈ, ਜੇ ਉਦੋਂ ਹੀ ਤੁਸੀਂ ਇਹਨਾਂ ਨੂੰ ਸਾਂਭ ਲਓ। ਔਰ ਦੂਜਾ ਤੁਹਾਡੀ ਇੱਕ ਗੱਲ ਹੋਰ ਦੱਸ ਦਿਆਂ, ਕਦੇ ਵੀ ਬੱਚਾ ਜਾਂ ਬੱਕਰੀ ਮੋਕ ਨਾਲ ਨਹੀਂ ਮਰਦੀ। ਉਹ ਮਰਦੀ ਹੈ ਡੀਹਾਈਡਰੇਸ਼ਨ ਨਾਲ, ਜਿਹੜਾ ਮੋਕ ਦੇ ਬਾਅਦ ਪਾਣੀ ਮੁੱਕਦਾ ਸਰੀਰ ਚੋਂ। ਤੇ ਉਹਦੇ ਲਈ ਇਹੀ ਹੈ, ORS ਦਾ ਘੋਲ ਰੱਖੋ। ਦਵਾਈ ਤੁਹਾਡੇ ਕੋਲ ਅਗਰ ਸਪੋਜ਼ ਰਾਤ ਨੂੰ ਹੈ ਜਾਂ ਕਿਸੇ ਔਡ ਵੇਲੇ ਹੈ, ਜਦੋਂ ਤੁਹਾਨੂੰ ਦਵਾਈ ਨਹੀਂ ਮਿਲ ਰਹੀ, ਤੇ ਤੁਸੀਂ ਆਪਣਾ ਇਹਨਾਂ ਨੂੰ ORS ਦਾ ਘੋਲ ਪਿਲਾਈ ਚੱਲੋ। ਅੰਦਰੋਂ ਪਾਣੀ ਨਹੀਂ ਮੁੱਕਣਾ ਚਾਹੀਦਾ। ਡੀਹਾਈਡਰੇਸ਼ਨ, ਪਾਣੀ ਮੁੱਕਦੀ ਹੈ, ਮੋਕ ਲੱਗਦੀ ਹੈ, ਪਾਣੀ ਨਿਕਲਦਾ। ਜੇ ਉਹ ਪਾਣੀ ਨਹੀਂ ਨਿਕਲਦਾ, ਅਗਰ ਤੁਸੀਂ ਉਹਨੂੰ ਪਾਣੀ ਪਿਲਾਉਂਦੇ ਰਹਿੰਦੇ ਹੋ ORS ਦਾ ਘੋਲ, ਤੇ ਪਸ਼ੂ ਦੇ ਮੋਕ ਨਾਲ ਪਸ਼ੂ ਨਹੀਂ ਮਰਦਾ ਕਦੇ ਵੀ, ਇਹ ਗਰੰਟੀ ਹੈ। ਜਿਹੜੀ ਤੁਹਾਡੇ ਅੰਦਰ ਡੀਹਾਈਡਰੇਸ਼ਨ ਹੁੰਦੀ ਹੈ, ਸਰੀਰ ਦਾ ਪਾਣੀ ਨਿਕਲ ਜਾਂਦਾ, ਉਹਦੇ ਨਾਲ ਮੌਤ ਹੁੰਦੀ ਹੈ। ਉਹਦੇ ਬਾਅਦ ਜੇ ਤੁਹਾਡੇ ਕੋਲ ਨਹੀਂ ਹੈ ਕੋਈ, 2 ਚਮਚ ਚਾਹ ਪੱਤੀ ਦੇ ਉਹਦੇ ਮੂੰਹ 'ਚ ਪਾ ਦਿਓ, ਉਹਦੇ ਨਾਲ ਮੋਕ ਬੰਦ ਹੋ ਜਾਂਦੀ ਹੈ, ਜੇ ਦਵਾਈ ਤੁਹਾਡੇ ਕੋਲ ਬਾਈ ਚਾਂਸ ਨਹੀਂ ਹੈ।
ਚਾਹ ਪੱਤੀ, ਬਾਸੀ ਸਾਹਿਬ, ਸੁੱਕੀ ਜਾਂ ਮਤਲਬ ਕਿਸੇ ਪਾਣੀ ਦੇ ਵਿੱਚ
ਨਹੀਂ, ਸੁੱਕੀ ਦੇ ਦਿਓ, ਮੂੰਹ 'ਚ ਪਾ ਦਿਓ। ਉਹ ਥੋੜ੍ਹਾ ਜਿਹਾ ਮੂੰਹ 'ਚ ਪਾ ਕੇ ਤੇ ਉਹਦਾ ਮੂੰਹ ਥੋੜ੍ਹਾ ਜਿਹਾ ਨੱਪ ਲਓ ਤੇ ਉਹ ਕਰ ਲੈਂਦਾ ਅੰਦਰ, ਉਹਦੇ ਨਾਲ ਮੋਕ ਬੰਦ ਹੁੰਦੀ ਹੈ। ਅਮਰੂਦ ਦੇ ਪੱਤੇ ਹੈ, ਜਾਮਨ ਦੇ ਪੱਤੇ ਹੈ, ਉਹਦੇ ਨਾਲ ਬੰਦ ਹੁੰਦੀ ਹੈ। ਭੰਗ ਦੇ ਇੱਕ ਦੋ ਪੱਤੇ ਉਹਨਾਂ ਦੇ ਮੂੰਹ 'ਚ ਪਾ ਦਿਓ, ਉਹਦੇ ਨਾਲ ਮੋਕ ਬੰਦ ਹੁੰਦੀ ਹੈ।
ਬਾਕੀ ਜੇ ਤੁਹਾਡੇ ਘਰੇ ਜੋ ਗੋਲੀ ਤੁਸੀਂ ਵਰਤਦੇ ਹੋ ਮੋਕ ਤੇ, ਆਪਣੇ ਨੂੰ ਲੂਜ਼ ਮੋਸ਼ਨ ਤੇ, ਉਹ ਵੀ ਦੇ ਦਿਓ, ਉਹਦੇ ਨਾਲ ਵੀ ਕੰਟਰੋਲ ਹੋ ਜਾਂਦਾ।
ਇਹ ਦੇਸੀ ਨੁਕਤੇ ਇਹ ਬੱਚਿਆਂ ਲਈ?
ਨਹੀਂ, ਬੱਚੇ ਵੱਡੇ ਸਭ ਜਾਨਵਰਾਂ ਲਈ ਹੈ ਜੀ।
ਪਰ ਉਹਦੀ ਜਿਵੇਂ ਕਹਿ ਲਈਏ ਕਿ ਖੁਰਾਕ ਦੇ ਹਿਸਾਬ ਨਾਲ ਜਾਂ ਵਜ਼ਨ ਦੇ ਹਿਸਾਬ ਨਾਲ ਆਪਾਂ ਘੱਟ ਵੱਧ ਕਰ ਸਕਦੇ ਹਾਂ?
ਬਿਲਕੁਲ। ਹੁਣ ਮੈਂ ਤੁਹਾਨੂੰ ਦੱਸਿਆ ਵੱਡੀ ਬੱਕਰੀ ਦਾ 2 ਚਮਚ, ਛੋਟੇ ਹੈ ਜ਼ਿਆਦਾ, ਥੋੜੇ ਮੀਡੀਅਮ ਹੈ ਉਹਨਾਂ ਨੂੰ ਇੱਕ ਕਰ ਦਿਓ, ਜਿਹੜੇ ਛੋਟੇ ਆ ਉਹਨੂੰ ਅੱਧਾ ਕਰ ਦਿਓ, ਇਦਾਂ ਆਪਾਂ ਕਰ ਸਕਦੇ ਹਾਂ।
ਜੀ।
ਜਿੱਦਾਂ ਡੋਜ਼, ਇੰਜੈਕਸ਼ਨ ਦੀ ਡੋਜ਼ ਜਾਂ ਦਵਾਈ ਦੀ ਡੋਜ਼ ਘਟਦੀ ਵੱਧਦੀ ਹੈ, ਸੇਮ ਉਹੀ ਗੱਲ।
ਬਸ ਸਾਹਿਬ, ਜਿਹੜੇ ਬੱਕਰੀ ਪਾਲਕ ਵੀਰ ਨੇ ਜਿਹੜੇ ਚਰਾਂਦਾਂ ਦੇ ਸਹਾਰਾ ਲੈਂਦੇ ਨੇਗੇ, ਅੱਜ ਦੇ ਮੌਸਮ ਦੇ ਵਿੱਚ ਦੇਖਿਆ ਜਾਵੇ ਤਾਂ ਬੱਕਰੀਆਂ ਦੇ ਮੂੰਹ ਬਹੁਤ ਪੱਕਦੇ ਆ।
ਹਾਂਜੀ, ਹਾਂਜੀ।
ਛਾਲੇ ਹੋ ਜਾਂਦੇ ਨੇ।
ਹਾਂਜੀ।
ਕੀ ਕਾਰਨ ਹੋ ਸਕਦਾ ਨਾ ਤੇ ਕੀ ਇਲਾਜ ਆ ਦੇਸੀ ਦੇ ਤਰੀਕੇ ਹਿਸਾਬ ਨਾਲ ਦੇਖਿਆ ਜਾਵੇ?
ਮੂੰਹ ਇਹ ਦੇਖੋ ਜੀ, ਇਹਦੇ ਲਈ ਸਭ ਤੋਂ ਅੱਛੀ ਹੈ ਵੈਕਸੀਨ ਲਗਾਓ FMD ਦੀ। ਜਦੋਂ ਵੈਕਸੀਨ ਲੱਗਦੀ ਹੈ FMD ਦੀ, ਉਹਦੇ ਬਾਅਦ ਇਹ ਬਿਮਾਰੀ ਆਉਣ ਦੇ ਚਾਂਸ ਬਿਲਕੁਲ ਥੋੜਾ ਜਿਹਾ ਘਟ ਜਾਂਦਾ ਔਰ ਬਿਲਕੁਲ ਥੋੜਾ ਜਿਹਾ ਰਹਿ ਜਾਂਦਾ, ਸੌਰੀ। ਔਰ ਅਗਰ ਕੁਝ ਦਿੱਕਤ ਹੁੰਦੀ ਵੀ ਹੈ ਤੇ ਰਿਕਵਰ ਹੋ ਜਾਂਦਾ, ਇਹਦੇ ਨਾਲ ਮੌਤ ਫਿਰ ਹੁੰਦੀ ਨਹੀਂ ਅਗਰ ਤੁਸੀਂ ਵੈਕਸੀਨੇਟ ਕੀਤਾ ਹੋਇਆ। 200 ਰੁਪਏ ਦੀ ਵੈਕਸੀਨ ਆਉਂਦੀ ਹੈ ਜੀ, 200 225 ਰੁਪਏ ਦੀ, ਤੇ ਮੇਰੇ ਖਿਆਲ 50 ਜਾਂ 100 ਪਸ਼ੂਆਂ ਦੀ ਖੁਰਾਕ ਆਉਂਦੀ ਹੈ, ਤੇ 200 ਰੁਪਏ ਚ ਅਗਰ ਤੁਹਾਡੀ 50-100 ਬੱਕਰੀਆਂ ਬਚਦੀਆਂ ਤੇ ਮੇਰੇ ਹਿਸਾਬ ਨਾਲ ਇਸ ਤੋਂ ਚੰਗਾ ਕੰਮ ਤੇ ਕੋਈ ਹੋਰ ਹੈ ਵੀ ਨਹੀਂ।
ਬਿਲਕੁਲ।
ਤੇ ਜੇ ਬਾਕੀ ਜਿੱਦਾਂ ਆਉਂਦੇ ਆ ਆਪਣੇ ਹਲਦੀ ਔਰ ਸਰੋਂ ਦਾ ਤੇਲ ਮਿਲਾ ਕੇ ਲਾ ਲਓ। ਉਹੀ ਇਹੀ ਨਾਰਮਲ। ਇਹ ਤਾਂ ਇਹ ਜੋ ਹੈਗਾ ਇਸ ਤਰੀਕਾ ਸਭ ਨੂੰ ਪਤਾ, ਨਹੀਂ ਤਾਂ 10 ml ਲਓ ਡੈਟੋਲ, 100 ml ਪਾਣੀ ਚ ਘੋਲ ਕੇ ਉਹਨੂੰ ਸਾਫ਼ ਕਰਦੇ ਰਹੋ, ਚੰਗੀ ਤਰ੍ਹਾਂ ਲਗਾਉਂਦੇ ਰਹੋ, ਰਿਕਵਰ ਹੋ ਜਾਂਦੀ ਹੈ।
ਭਾਈ ਸਾਹਿਬ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਬੱਕਰੀਆਂ ਨੇਗੀਆਂ ਸੂੰਦੀਆਂ ਉਸ ਹਿਸਾਬ ਨਾਲ ਨੇ ਕਿ ਚਲੋ ਨਹੀਂ ਪਤਾ ਲੱਗਦਾ ਗਾ, ਕ੍ਰੋਸਿੰਗ ਦਾ ਨਹੀਂ ਜ਼ਿਆਦਾਤਰ ਆਪਾਂ ਨੂੰ ਪਤਾ ਲੱਗਦਾ, ਪਰ ਉਹ ਉਦੋਂ ਪਤਾ ਲੱਗਦਾ ਕਿ ਜਦੋਂ ਬੱਕਰੀ ਆ ਕੇ ਬੱਚੇ ਦੇਣ ਦੇ ਟਾਈਮ ਤੇ ਆ ਜਾਂਦੀ ਆ।
ਹੂੰ ਹੂੰ
ਜਮਾਂ ਸਮਾਂ ਉਹਦਾ ਕੁਝ ਦਿਨ ਹੀ ਹੁੰਦੇ ਨੇਗੇ।
ਹਾਂਜੀ ਹਾਂਜੀ।
ਕਈ ਵਾਰ ਕੀ ਹੁੰਦਾ ਕਿ ਰਾਤ ਨੂੰ ਬੱਕਰੀ ਸੂੰਦੀ ਆ।
ਹਾਂਜੀ।
ਜਿਹੜੇ ਨਵੇਂ ਬੱਕਰੀ ਪਾਲਕ ਨੇਗੇ ਜਾਂ ਜਿਹੜੇ ਪੁਰਾਣੇ ਬੱਕਰੀ ਪਾਲਕ ਨੇ, ਜ਼ਿਆਦਾਤਰ ਉਹਨਾਂ ਦੇ ਵੀ ਹਿਸਾਬ 'ਚ ਨਹੀਂ ਆਉਂਦੀ ਗੱਲ ਕਿ ਬੱਕਰੀ ਸਮਾਂ ਲੈ ਕੇ ਸੂੰਦੀ ਆ, ਸਮਾਂ ਲੱਗਦਾ ਉਹ 'ਤੇ ਲੰਮਾ, ਘੰਟਾ ਲੱਗ ਗਿਆ, 2 ਘੰਟੇ ਲੱਗ ਗਏ।
ਹਾਂਜੀ। ਹਾਂਜੀ।
ਉਹਦਾ ਕੀ ਕਾਰਨ ਹੋ ਸਕਦਾ ਤੇ ਇਹਦਾ ਹੱਲ ਕੀ ਹੈ?
ਦੇਖੋ ਜੀ, ਇਹਦਾ ਹੱਲ ਸਭ ਤੋਂ ਪਹਿਲਾਂ ਆਪਾਂ ਹੱਲ ਤੋਂ ਹੀ ਚੱਲਦੇ ਹਾਂ। ਹੱਲ ਇਹਦਾ ਇਹ ਹੈ, ਅਸੀਂ ਜੋ ਟ੍ਰੇਨਿੰਗ ਦਿੰਦੇ ਹਾਂ, ਅਸੀਂ ਉਹਦੇ ਸਿਖਾਇਆ ਜਾਂਦਾ ਕਿ ਹਮੇਸ਼ਾ ਬੱਕਰੇ ਨੂੰ ਬੱਕਰੀਆਂ ਤੋਂ ਅੱਡ ਰੱਖਿਆ ਜਾਵੇ। ਹੁਣ ਕਈਆਂ ਨੇ ਜਿਹੜੇ ਨਵੇਂ ਬੱਕਰੀ ਪਾਲਕ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਬੱਕਰੀ ਹੀਟ 'ਚ ਆਉਂਦੀ ਆ। ਉਹਦੇ ਲਈ ਸਭ ਤੋਂ ਅੱਛਾ ਤਰੀਕਾ, ਜੇ ਤੁਹਾਡੇ ਕੋਲ ਖੱਸੀ ਬੱਕਰਾ ਹੈਗਾ, ਉਹ ਸਵੇਰੇ ਤੁਸੀਂ ਅੱਧਾ ਪੌਣਾ ਘੰਟਾ ਬੱਕਰੀਆਂ ਵਾਲੇ ਬਾੜੇ 'ਚ ਲਿਜਾਓ। ਜਿਹੜੀਆਂ ਹੀਟ 'ਚ ਹੋਣਗੀਆਂ, ਬੱਕਰਾ ਵੀ ਉਹਦੇ ਕੋਲ ਹੀ ਜਾ ਕੇ ਰੁਕੇਗਾ, ਤੁਹਾਨੂੰ ਪਤਾ ਲੱਗ ਜਾਏਗਾ, ਉਹਨਾਂ ਨੂੰ ਬਾਹਰ ਕੱਢ ਲਓ ਤੇ ਜਿਹੜਾ ਤੁਹਾਡਾ ਮੇਨ ਬਰੀਡਰ ਹੈ ਉਹਦੇ ਨਾਲ ਛੱਡ ਦਿਓ। ਤੇ ਇਹ ਤੇ ਹੋ ਗਈ ਪ੍ਰੀਕਾਸ਼ਨ ਜਿਹੜੀ ਤੁਸੀਂ ਇਹਨਾਂ ਨੂੰ ਸਮੇਂ ਸਿਰ ਟਾਈਮ ਨਾਲ ਗੱਭਣ ਕਰਾਓ ਔਰ ਦੂਏ ਪਾਸੇ ਗਲਤ ਟਾਈਮ ਤੇ ਨਾ ਕਰਾਇਆ ਜਾਵੇ। ਹੋਰ ਦੱਸੋ।
ਇਹਨਾਂ ਦੇ ਸੂਣ ਸਮੇਂ ਜਿਹੜਾ ਟਾਈਮ ਲੱਗਦਾ ਗਾ, ਕਿ ਕਈ ਵਾਰ ਦੇਖਿਆ ਜਾਂਦਾ ਕਿ doctor ਵੀ ਕਹਿੰਦੇ ਨੇ ਕਿ ਬੱਚੇ ਪੁੱਠੇ ਹੋ ਗਏ, ਜਾਂ ਕੋਈ ਹੋਰ ਸਮੱਸਿਆ ਵੀ ਆ ਜਾਂਦੀ ਹੈ, ਉਹਦਾ ਕਿਵੇਂ ਕੀ
ਹਾਂਜੀ, ਹਾਂਜੀ, ਇੱਦਾਂ ਹੁੰਦਾ ਜੀ? ਦੇਖੋ, ਜਦੋਂ ਇਹਦੇ ਚੋਂ ਨਾ, ਜਦੋਂ ਆਪਾਂ ਇਹਨੂੰ ਇੱਕ ਅੰਗਰੇਜ਼ੀ ਦਾ ਸ਼ਬਦ ਹੈ ਵਾਟਰ ਬਾਲ, ਜਦੋਂ ਪਹਿਲਾਂ ਉਹ ਆਉਂਦਾ ਜਾਂ ਗੁਬਾਰਾ ਜਿਹਾ ਆਪਣੀ ਦੇਸੀ ਭਾਸ਼ਾ 'ਚ ਕਹਿ ਲਓ, ਉਹ ਜਦੋਂ ਫਟਦਾ, ਉਹਦੇ ਬਾਅਦ ਬੱਕਰਾ ਆਪਣਾ ਬੱਚਾ ਸੂੰਦਾ ਆਂਦਾ ਬਾਹਰ, ਠੀਕ ਹੈ। ਅਗਰ ਜਦ ਤਾਈਂ ਉਹ ਗੁਬਾਰਾ ਨਾ ਫਟੇ ਤਦ ਤਾਈਂ ਇੰਨਾ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਜਦੋਂ ਉਹ ਫਟੇ ਉਦੋਂ ਨਾ ਆਵੇ। ਔਰ ਜੇ ਬੱਚੇ ਅੰਦਰ ਸਮਝ ਲਓ ਬਈ ਕਿਸੇ ਦੇ ਪੈਰ ਆ ਗਏ, ਸਿਰ ਨਹੀਂ ਆਇਆ, ਕਿਉਂਕਿ ਇਹ ਇਕੱਠੇ ਹੋਣੇ ਚਾਹੀਦੇ, ਤੇ ਤੁਸੀਂ ਉਹਨਾਂ ਨੂੰ ਪੈਰ ਨੂੰ ਹਲਕਾ ਜਿਹਾ ਆਪਣੇ ਆਹ ਤਿੰਨ ਉਂਗਲਾਂ ਹੀ ਲੈਣੀਆਂ ਆਪਾਂ, ਇਹਨਾਂ ਨਾਲ ਹੀ ਅੰਦਰ ਕਰਨਾ, ਔਰ ਇਹਦੇ ਨਾਲ ਅੰਦਰ ਕਰੋਗੇ, ਇਹਦੇ ਨਾਲ ਹੀ ਤੁਹਾਨੂੰ ਸਿਰ ਪਤਾ ਲੱਗ ਜਾਏਗਾ। ਤੇ ਸਿਰ ਐਂ ਫੜ ਕੇ ਉਹਦੇ ਬਾਅਦ ਉਹਨੂੰ ਕੱਢੋ, ਕੋਈ ਦਿੱਕਤ ਨਹੀਂ।
ਮੌਸਮ ਠੰਡਾ ਹੈਗਾ, ਧੁੰਦ ਪੈਂਦੀ ਆ।
ਹਾਂਜੀ।
ਦੇਖਿਆ ਜਾਂਦਾ ਕਿ ਪੈਰ ਪੱਕ ਜਾਂਦੇ ਨੇ ਪਸ਼ੂਆਂ ਦੇ, ਖੁਰ ਆਪਾਂ ਕਹਿੰਦੇ ਨੇ ਜਾਂ ਕਹਿੰਦੇ ਨੇ ਆਪਾਂ ਮੂੰਹ ਖੁਰ ਦੀ ਪ੍ਰੋਬਲਮ ਹੋ ਗਈ।
ਹਾਂਜੀ ਹਾਂਜੀ।
ਮੂੰਹ ਖੁਰ ਵੀ ਜ਼ਿਆਦਾਤਰ ਮੈਨੂੰ ਲੱਗਦਾ ਇਹਨਾਂ ਇਸੇ ਮੌਸਮ ਦੇ ਵਿੱਚ ਆਉਂਦੀ ਹੈ।
ਮੂੰਹ ਖੁਰ ਔਰ ਪੈਰ ਔਰ ਮੂੰਹ ਦਾ ਖੁਰ, ਇਹੀ FMD ਇਹਨੂੰ ਕਹਿੰਦੇ ਨੇ, ਫੁੱਟ ਐਂਡ ਮਾਊਥ ਡਿਸੀਜ਼।
ਜੇ ਕਿਤੇ ਕੱਲਾ ਪੈਰ ਪੱਕਣ, ਉਹਨਾਂ ਲਈ ਆਪਾਂ ਕੋਈ ਦੇਸੀ ਨੁਕਤਾ?
ਹਾਂ, ਬਈ ਕੱਲਾ ਪੈਰ ਪੱਕੇ, ਦੇਖੋ ਵੈਕਸੀਨ ਤੇ ਸਭ ਤੋਂ ਬੈਸਟ ਹੈ, ਇੱਕ ਚੀਜ਼ ਉਹ ਹੈਗੀ ਹੈ, ਜੇ ਤੁਸੀਂ ਉਹੋ ਹੀ ਕਰ ਲੈਂਦੇ ਹੋ ਤਾਂ ਤੁਹਾਡੀ ਬੱਕਰੀਆਂ ਨੂੰ ਇਹਦੇ ਦੀ ਕੋਈ ਸਮੱਸਿਆ ਆਉਣੀ ਨਹੀਂ। ਜਿਹੜੀ ਆਉਂਦੀ ਵੀ ਹੈ ਤਾਂ ਉਹੀ ਆ, ਹਲਦੀ ਔਰ ਸਰੋਂ ਦਾ ਤੇਲ ਲਾਓ ਜਾਂ ਹੀਮੈਕਸ ਕਰਕੇ ਕਰੀਮ ਆਉਂਦੀ ਹੈ, ਉਹ ਲੱਗਦੀ ਹੈ, ਬਸ ਇਹੀ ਇਹਦਾ ਇਲਾਜ ਹੈ।
ਜਿਹੜੇ ਪਸ਼ੂ ਆ ਗਏ ਇਕੱਠੇ ਰਹਿੰਦੇ ਨੇ, ਜਾਂ ਕਿਸੇ ਬੱਕਰੀ ਨੇ ਦੂਜੀ ਬੱਕਰੀ ਦੇ ਥਣ ਦੇ ਉੱਤੇ ਪੈਰ ਧਰਤਾ ਜਾਂ ਕੋਈ ਜ਼ਖਮ ਹੋ ਗਿਆ,
ਮਸਟਾਈਟਸ ਜਾਂ ਜ਼ਖਮ ਹੋ ਗਿਆ,
ਜਾਂ ਕਹਿ ਲਈਏ ਕਿ ਜ਼ਖਮ ਦੇ ਵਿੱਚ ਜਿਵੇਂ ਕੀੜੇ ਪੈ ਜਾਂਦੇ ਨੇ, ਉਹਨਾਂ ਦਾ ਕੋਈ ਦੇਸੀ ਤਰੀਕਾ?
ਬਾਈ ਜੀ ਦੇਖੋ, ਜਦੋਂ ਦੇਸੀ ਤਰੀਕੇ ਜਿਹੜੇ ਹੁੰਦੇ ਆ ਨਾ, ਮੈਂ ਆਪ ਜੀ ਨੂੰ ਕਲੀਅਰ ਕਰਦਾ, ਉਹ ਦੇਸੀ ਤਰੀਕੇ ਹੁੰਦੇ ਆ ਸ਼ੁਰੂਆਤੀ ਦੌਰ ਲਈ। ਪਰ ਜੇ ਅੰਦਰ ਕੀੜੇ ਪੈ ਗਏ ਆ ਜਾਂ ਕੁਛ ਹੋ ਗਿਆ ਜਾਂ ਥਣ ਮਿੱਧਿਆ ਗਿਆ, ਉਸ ਵੇਲੇ ਦੇਸੀ ਤਰੀਕੇ ਕੰਮ ਨਹੀਂ ਕਰਦੇ। ਉਦੋਂ ਤੇ ਆਪਾਂ ਨੂੰ ਐਂਟੀਸੈਪਟਿਕ, ਜਿਹੜੇ ਐਂਟੀਬਾਇਓਟਿਕ ਹੁੰਦੇ ਆ, ਇਹਨਾਂ ਦਾ ਧਿਆਨ, ਇਹਨਾਂ ਦੇ ਸਾਥ ਲੈਣਾ ਪੈਂਦਾ।
ਹੋਰ ਕੋਸ਼ਿਸ਼ ਇਹ ਕਰੋ, ਜਿੱਦਾਂ ਤੁਸੀਂ ਆਪਣੇ ਬਾੜੇ 'ਚ ਚੂਨਾ ਪਾ ਕੇ ਰੱਖੋ, ਤੁਹਾਡਾ ਫਰਸ਼ ਕੱਚਾ ਹੋਣਾ ਚਾਹੀਦਾ, ਪੱਕਾ ਫਰਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਕੱਚਾ ਫਰਸ਼ ਹੋਏਗਾ, ਜੇ ਕਿਸੇ ਨੇ ਥਣ ਤੇ ਪੈਰ ਰੱਖਿਆ ਤੇ ਉਹ ਥੱਲੇ ਮਿੱਟੀ 'ਚ ਚਲਾ ਜਾਏਗਾ। ਜੇ ਪੱਕਾ ਹੋਏਗਾ ਤੇ ਉਹ ਮਿੱਧਿਆ ਜਾਏਗਾ, ਉਹਦੇ 'ਚ ਲਹੂ ਵੀ ਨਿਕਲੇਗਾ, ਸਭ ਕੁਝ ਹੋਏਗਾ। ਤੇ ਇਹਦਾ ਤਰੀਕਾ ਇਹੀ ਹੈ ਕਿ ਚੂਨਾ ਪਾ ਕੇ ਰੱਖੋ। ਚੂਨੇ ਨਾਲ ਕੀ ਹੁੰਦਾ ਕਿ ਜਿਹੜੇ ਕੀੜੇ ਮਕੌੜੇ ਹੁੰਦੇ ਜਾਂ ਥਣਾਂ 'ਚ ਵੜਦੇ ਆ, ਜਦੋਂ ਆਪਾਂ ਦੁੱਧ ਪਿਲਾਉਂਦੇ ਆ ਉਦੋਂ ਵੀ ਉਹ ਥਣਾਂ 'ਚ ਕੀੜੇ ਬੈਕਟੀਰੀਆ ਜਾਂਦਾ, ਉਹ ਵੀ ਥਣਾਂ ਦੀ ਪ੍ਰੋਬਲਮ ਨੂੰ ਕਰਦਾ। ਤੇ ਇਹਦਾ ਇਹੀ ਹੱਲ ਹੈ ਜੀ, ਸਭ ਤੋਂ ਬੈਸਟ ਹੈ। ਮੈਂ ਦੇਖੋ ਬਾਰ-ਬਾਰ ਇਹ ਤੁਹਾਨੂੰ, ਤੁਸੀਂ ਮੈਨੂੰ ਕਹੋਗੇ ਅਸੀਂ ਪੁੱਛਦੇ ਕੁਛ ਹੈ, ਦੱਸਦੇ ਕੁਛ ਹੈ। ਵੈਕਸੀਨ ਕਰੋ, 100 ਬੱਕਰੀਆਂ ਦੀ ਵੈਕਸੀਨ ਹੋਵੇ, FMD HS ਦੀ 200 250 ਰੁਪਏ ਦੀ ਹੈਗੀ ਆ, ਮਤਲਬ 100 ਬੱਕਰੀਆਂ ਦੇ ਮਗਰ ਤੁਸੀਂ ਲਾ ਲਓ 2-4 ਰੁਪਏ ਦੀ ਵੈਕਸੀਨ ਪੈਂਦੀ ਹੈ। ਤੇ ਜੇ ਉਹ 2-4 ਲਾਣੇ ਆ, ਫਿਰ ਬਾਅਦ ਚ ਕਿ ਦੁਖੀ ਹੋਣਾ, ਉਹ ਜ਼ਿਆਦਾ ਚੰਗਾ ਕੰਮ ਹੈ।
ਕਈ ਵਾਰ ਕੀ ਹੁੰਦਾ, ਭਾਵੇਂ ਫਾਰਮ ਦੀ ਗੱਲ ਕਰ ਲਈਏ ਜਾਂ ਜਿਹੜੇ ਚਰਾਂਦਾਂ ਦੇ ਉੱਤੇ ਜਾਨਵਰ ਲੈ ਕੇ ਆਉਂਦੇ ਨੇ ਉਹਨਾਂ ਦੀ ਗੱਲ ਕਰ ਲਈਏ, ਪਸ਼ੂ ਜ਼ਹਿਰੀਲੀ ਚੀਜ਼ ਖਾ ਜਾਂਦੇ ਨੇ, ਪਰ ਉਹਦਾ ਪਤਾ ਨਹੀਂ ਲੱਗਦਾ। ਉਹਦਾ ਪਤਾ ਲੱਗਦਾ ਉਦੋਂ ਜਦੋਂ ਉਹਦੇ ਲੱਛਣ ਬਾਹਰ ਆਉਣ ਲੱਗ ਜਾਂਦੇ ਨੇ।
ਹਾਂ, ਉਹਦੇ ਮੂੰਹ ਚੋਂ ਝੱਗ ਆਉਣੀ
ਝੱਗ ਆਉਣੀ ਸ਼ੁਰੂ ਹੋ ਜਾਂਦੀ ਆ ਜਾਂ ਕਹਿ ਲਈਏ ਵੀ ਮੋਕ ਲੱਗ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਉਸ ਸਮੇਂ ਕੋਈ ਦੇਸੀ ਜਾਂ ਕੋਈ ਅੰਗਰੇਜ਼ੀ ਤਰੀਕਾ ਵਰਤ ਸਕਦੇ ਹਾਂ ਦਵਾਈ?
ਹਾਂਜੀ, ਬਿਲਕੁਲ ਵਰਤ ਸਕਦੇ ਹਾਂ। ਦੇਖੋ, ਇੱਕ ਦਵਾਈ ਆਉਂਦੀ ਆ ਕੋਲ ਐਲ।
ਕੋਲ ਐਲ।
ਹਾਂਜੀ, ਇਹ ਅੰਗਰੇਜ਼ੀ ਦਵਾਈ ਹੈ। ਠੀਕ ਹੈ, ਇਹ ਕੋਇਲੇ ਨਾਲ ਬਣਦੀ ਹੈ। ਠੀਕ, ਹੁਣ ਇਹ ਤੁਸੀਂ ਵਜਨ ਦੇ ਹਿਸਾਬ ਨਾਲ, ਜਿੰਨਾ ਵਜਨ ਹੈ ਓਨੇ ml ਆਪਾਂ ਉਹਨਾਂ ਨੂੰ ਦੇਈਦੀ ਹੈ ਤੇ ਇੱਕ ਐਟਰੋਪਿਨ ਸਲਫੇਟ ਦਾ ਇੰਜੈਕਸ਼ਨ ਲੱਗਦਾ। ਇਹ ਆਪਣਾ ਹੈਗਾ ਅੰਗਰੇਜ਼ੀ ਇਲਾਜ। ਜਿਹੜਾ ਦੇਸੀ ਇਲਾਜ ਹੈ, ਕੋਲ ਐਲ, ਕੋਲ ਮਤਲਬ ਕੋਲੇ ਤੋਂ ਬਣਦੀ ਹੈ ਦਵਾਈ। ਤੇ ਤੁਸੀਂ ਆਪਣੇ ਮੋਟੀ ਰੋਟੀ ਲੈ ਲਓ, ਉਹਨੂੰ ਸਾੜ ਕੇ ਚੂਰਾ ਕਰ ਲਓ ਤੇ ਉਹ ਪਾਣੀ 'ਚ ਘੋਲ ਕੇ ਬੱਕਰੀ ਨੂੰ ਦੇ ਦਿਓ, ਤੁਹਾਡੀ ਕੋਲ ਐਲ ਦਵਾਈ ਬਣ ਗਈ। ਉਹ ਨਹੀਂ ਹੈ, ਰੋਟੀ ਦਾ ਚੁੱਲ੍ਹਾ ਨਹੀਂ ਹੈ, ਰੋਟੀ ਨਹੀਂ ਹੈ, ਆਟਾ ਨਹੀਂ ਹੈ, ਨਿੰਮ ਦੀ ਲੱਕੜ ਲੈ ਲਓ ਮੋਟੀ ਸਾਰੀ, ਉਹਨੂੰ ਲੂਹ ਕੇ ਕੋਲਾ ਬਣਾ ਲਓ, ਬਣਾ ਕੇ ਪੀਸ ਲਓ, ਉਹ ਤੁਹਾਡੀ ਕੋਲ ਐਲ ਦਵਾਈ ਤੇ ਹੀ ਕੰਮ ਕਰੇਗੀ। ਇਹੀ ਦੇਸੀ ਇਹੀ ਤਰੀਕਾ ਜੀ।
ਕਈ ਵਾਰ ਕੀ ਪਸ਼ੂ ਹੁੰਦਾ ਕਿ ਜਾਨਵਰ ਘੱਟ ਖਾਂਦਾ।
ਹਾਂਜੀ।
ਪਰ ਉਹਨੂੰ ਵੇਟ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਖੁਰਾਕ ਦੀ ਉਹਨੂੰ ਜ਼ਿਆਦਾ ਲੋੜ ਆ। ਉਹਦੇ 'ਚ ਕੋਈ ਦੇਸੀ ਤਰੀਕਾ ਵਰਤ ਕੇ ਤਾਂ?
ਬਾਈ ਜੀ, ਇਦਾਂ ਦੇਖੋ, ਜਿਹੜਾ ਡਾਈਜੈਸ਼ਨ ਦਾ ਮਸਲਾ ਹੈ ਨਾ, ਇਹਨੂੰ ਅਗਰ ਤੁਸੀਂ ਖਾਣਾ ਦਾ ਪ੍ਰਬੰਧਨ ਠੀਕ ਰੱਖੋ, ਉੱਲੀ ਵਾਲਾ ਜਿਹੜਾ ਸਭ ਤੋਂ ਜ਼ਿਆਦਾ ਮੈਟਰ ਕਰਦਾ ਉਹ ਤੁਹਾਡਾ ਕਰਦਾ ਉੱਲੀ ਵਾਲਾ ਜੋ ਖਾਣਾ ਤੁਸੀਂ ਉਹਨਾਂ ਨੂੰ ਪਾਉਂਦੇ ਹੋ। ਅਗਰ ਤੁਸੀਂ ਉਹ ਕਰਦੇ ਰਹੋ ਤੇ ਤੁਹਾਡੇ ਇੱਥੇ ਬਿਲਕੁਲ 101% ਕਦੇ ਬਿਮਾਰੀ ਨਹੀਂ ਆਏਗੀ, ਡਾਈਜੈਸ਼ਨ ਦੀ ਕਦੇ ਪ੍ਰੋਬਲਮ ਨਹੀਂ ਆਉਂਦੀ। ਦੂਜਾ ਇੱਕ ਚੂਰਨ ਆਉਂਦਾ, ਉਹ ਪੰਜ ਛੇ ਚੀਜ਼ਾਂ ਦਾ ਬਣ ਕੇ ਬਣਦਾ, ਜਿੱਦਾਂ ਆਪਣਾ ਉਹ ਤ੍ਰਿਫਲਾ ਚੂਰਨ ਹੁੰਦਾ, ਕਾਲਾ ਲੂਣ ਹੁੰਦਾ, ਨਸਾਦਰ ਠੀਕਰੀ ਪੈਂਦਾ ਤੇ ਇੱਕ ਉਹ ਕੀ ਕੌੜ ਤੁੰਮੇ ਹੁੰਦੇ ਆ, ਕਾਲਾ ਲੂਣ ਹੋ ਗਿਆ, ਸੇਂਧਾ ਨਮਕ ਹੋ ਗਿਆ, ਇਹਦਾ ਮਿਲਾ ਕੇ ਇੱਕ ਚੂਰਨ ਬਣਦਾ, ਉਹ ਤੁਸੀਂ ਬੱਕਰੀ ਨੂੰ ਦਿਓ। ਉਹ ਨਹੀਂ ਬਣਾ ਸਕਦੇ, ਡਾਬਰ ਕੰਪਨੀ ਦਾ ਇੱਕ ਰੂਚਾ ਮੈਕਸ ਪਾਊਡਰ ਆਉਂਦਾ, 3-3 ਗ੍ਰਾਮ ਰੋਜ਼ ਦਾ ਦੇਣਾ ਸ਼ੁਰੂ ਕਰ ਦਿਓ, ਤੁਹਾਡੇ ਬੱਕਰੇ ਨੂੰ ਕਦੇ ਦਿੱਕਤ ਨਹੀਂ ਆਏਗੀ। ਇੱਕ ਹੋਰ ਸਭ ਤੋਂ ਵਧੀਆ ਤਰੀਕਾ ਦੱਸਦਾ, 3 ਦਿਨ ਦਾ ਜਦੋਂ ਬੱਚਾ ਹੋ ਜਾਏ ਤੁਹਾਡਾ, 3 ਦਿਨ ਦਾ, ਉਸ ਤੋਂ ਲੈ ਕੇ ਉੱਪਰ ਜਿੰਨੀ ਮਰਜ਼ੀ ਏਜ ਹੋਵੇ, ਇੱਕ ਯੀਸਟ ਆਉਂਦਾ ਜੋ ਆਪਾਂ ਉਹਦੇ ਚ ਪਾਉਂਦੇ ਆ ਕੇਕ ਔਰ ਉਹਨਾਂ ਚ ਨਾ, ਉਹਨੂੰ ਫੁਲਾਉਣ ਲਈ।
ਆਪਾਂ ਮਸਾਲਾ ਕਹਿ ਸਕਦੇ
ਹਾਂ। ਈਸਟ ਹੁੰਦਾ ਉਹ, ਜਿੱਦਾਂ ਆਪਾਂ ਮੈਦਾ ਪਾਉਂਦੇ ਆ, ਫਿਰ ਉਹਨੂੰ ਘੋਲ ਦਈਦਾ ਤੇ ਉਹ ਡਬਲ ਰੋਟੀ ਐਂ ਫੁੱਲ ਜਾਂਦੀ ਆ। ਉਦਾਂ ਹੀ ਇੱਕ ਐਨੀਮਲ ਫੀਡ 'ਚ ਵੀ ਈਸਟ ਆਉਂਦਾ। ਉਹ 1 ਗ੍ਰਾਮ ਤੁਸੀਂ ਰੋਜ਼ ਦਾ ਦੇਣਾ ਸ਼ੁਰੂ ਕਰ ਦਿਓ, ਤੁਹਾਡੀ ਬੱਕਰੀ ਨੂੰ ਕਦੇ ਹੋਏਗੀ ਨਹੀਂ ਇੰਡਾਈਜੈਸ਼ਨ ਦੀ ਪ੍ਰੋਬਲਮ ਕਿ ਰੋਟੀ ਛੱਡ ਜੇ ਜਾਂ ਛੱਡ ਜੇ, ਕੁਛ ਨਹੀਂ ਆਏਗਾ। ਔਰ ਜਿੱਦਾਂ ਹੀ ਤੁਹਾਡੀ ਅਗਰ ਬੱਕਰੀ ਕੋਈ ਭੁੱਖ ਨਹੀਂ ਮੰਨਦੀ ਤੇ ਉਹ ਜਾਂ ਤੇ ਰੂਚਾ ਮੈਕਸ ਪਾਊਡਰ ਹੈ ਜਾਂ ਜੋ ਮੈਂ ਚੀਜ਼ਾਂ ਦੱਸੀਆਂ ਉਹ ਰਲਾ ਕੇ ਤੁਸੀਂ ਪਾਊਡਰ ਬਣਾ ਲਓ, 1-2 ਗ੍ਰਾਮ ਰੋਜ਼ ਦਾ ਦੇਈ ਚੱਲੋ, ਕੋਈ ਦਿੱਕਤ ਨਹੀਂ ਆਉਂਦੀ।
ਡਾਕਟਰ ਸਾਹਿਬ, ਇੱਕ ਅਫਾਰੇ ਦੀ ਸਮੱਸਿਆ ਬਹੁਤ ਆਉਂਦੀ ਆ।
ਹਾਂਜੀ।
ਅਫਾਰਾ, ਪਰ ਹੁਣ ਇਸ ਸਮੇਂ ਤਾਂ ਮੌਸਮ ਦੇ ਵਿੱਚ ਘੱਟ ਆ, ਪਰ ਜਦੋਂ ਕਣਕਾਂ ਦਾ ਸਮਾਂ ਆਉਂਦਾ ਗਾ, ਕਣਕ ਖਾ ਲਈ ਜਾਂ ਘਰੇ ਕਿਸੇ ਪਸ਼ੂ ਨੇ ਵੱਧ ਕਣਕ ਖਾ ਲਈ, ਅਫਾਰੇ ਦੀ ਸਮੱਸਿਆ ਦਾ ਕੋਈ ਹੱਲ?
ਇੱਦਾਂ ਜੀ ਦੇਖੋ, ਜਿਹੜਾ ਅਫਾਰਾ ਆਉਂਦਾ ਨਾ, ਉਹ ਮੇਨ ਆਉਂਦਾ ਜਦੋਂ ਆਪਾਂ ਦਾਣਾ ਖਾਂਦੇ ਆ, ਫੀਡ ਖਾਂਦੇ ਆ Bakriyan, ਔਰ ਉਹਦੇ ਬਾਅਦ ਉੱਪਰੋਂ ਪਾਣੀ ਉਹਨਾਂ ਨੂੰ ਦੇ ਦਿਓ, ਉਹ ਅਫਾਰੇ ਦਾ ਕਾਰਨ ਬਣਦਾ। ਉਹਦੇ ਲਈ ਸਭ ਤੋਂ ਵਧੀਆ ਤਰੀਕਾ ਤਾਂ ਇਹੀ ਹੈ, ਇੱਕ ਦਵਾਈ ਆਉਂਦੀ ਹੈ ਬਲੋਟਾਸਿਲ, ਜਾਂ ਨਾ ਹੋਵੇ ਥੋੜ੍ਹਾ ਜਿਹਾ ਤਾਰਪੀਨ ਦਾ ਤੇਲ ਲਓ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਥੋੜ੍ਹਾ ਜਿਹਾ ਕਾਲਾ ਲੂਣ ਲਓ, ਥੋੜ੍ਹਾ ਜਿਹਾ ਆਪਣਾ ਉਹ ਲੈ ਲਓ ਹਿੰਗ, ਉਹ ਮਿਲਾ ਕੇ ਬੱਕਰੇ ਨੂੰ ਦਿਓ, ਅਫਾਰਾ ਚਲੇ ਜਾਂਦਾ। ਨਹੀਂ ਜਾਂਦਾ, ਉਹਦੇ ਪੈਰ ਚੱਕੋ ਥੋੜ੍ਹੇ ਜਿਹੇ ਉੱਚੇ ਅਗਲੇ, ਪਿਛਲੇ ਐਂ ਕਰ ਦਿਓ, ਮੂੰਹ 'ਚ ਨਿੰਮ ਦੀ ਲੱਕੜ ਐਂ ਲੰਬੀ ਐਂ ਪਾ ਦਿਓ ਇੱਦਾਂ ਕਰਕੇ, ਔਰ ਉਹਨੂੰ ਬੰਨ੍ਹ ਦਿਓ ਤੇ ਇੱਕ ਮੂੰਹ 'ਚੋਂ ਨਿਕਲੇਗਾ, ਪੇਟ ਨੂੰ ਥੋੜ੍ਹਾ ਥੋੜ੍ਹਾ ਥੱਲੇ ਸਹਿਲਾਓ ਤੇ ਅਫਾਰਾ ਚਲੇ ਜਾਂਦਾ। ਔਰ ਬਰਾਬਰ ਕਾਲਾ ਲੂਣ ਅਜਵੈਨ ਲੈ ਕੇ ਉਹ ਦੇ ਦਿਓ, ਉਹਦੇ ਨਾਲ ਅਫਾਰਾ ਚਲਾ ਜਾਂਦਾ। ਇੱਕ ਬਲੋਟਾਸਿਲ ਦਵਾਈ ਆ, ਉਹਦੇ ਨਾਲ ਅਫਾਰਾ ਚਲੇ ਜਾਂਦਾ। ਫੇਰ ਵੀ ਬੜਾ ਦਿੱਕਤ ਹੋ ਜਾਏ ਤੇ ਬੱਕਰੀ ਦੇ ਜਿਸ ਪਾਸੇ ਖਾਣਾ ਹੁੰਦਾ, ਇੱਕ ਬੱਕਰੀ ਦੇ ਇੱਕ ਪਾਸੇ ਢਿੱਡ ਹੁੰਦਾ, ਇੱਕ ਪਾਸੇ ਖਾਣਾ ਹੁੰਦਾ, ਉੱਥੇ ਐਂ ਤਕੋਣ ਜਿਹਾ ਬਣਦਾ ਉੱਪਰ, ਉਹਦੇ 'ਚ 16 ਨੰਬਰ ਔਰ 18 ਨੰਬਰ ਦੀ ਸੂਈ ਇੱਦਾਂ ਸਿੱਧੀ ਪਾ ਦਿਓ ਤੇ ਉਹ ਗੈਸ ਉੱਥੋਂ ਨਿਕਲਣੀ ਸ਼ੁਰੂ ਹੋ ਜਾਏਗੀ।
ਕੁੱਲ ਮਿਲਾ ਕੇ ਕਹਿ ਲਈਏ ਕਿ ਪਸ਼ੂ ਮਰਨੋਂ ਬਚ ਸਕਦਾ, ਨੁਕਸਾਨ ਹੋਣੋਂ ਬਚ
ਬਿਲਕੁਲ, ਬਿਲਕੁਲ ਬਚੇਗਾ ਜੀ, 101% ਬਚੇਗਾ। ਕਿਉਂਕਿ ਜਿਹੜਾ ਅਫਾਰਾ ਹੈ ਨਾ, ਲੰਬੇ ਸਮੇਂ ਤੱਕ ਅਫਾਰਾ ਨਹੀਂ ਚੱਲਦਾ। ਅਗਰ ਲੰਬਾ ਸਮਾਂ ਅਫਾਰਾ ਚੱਲ ਰਿਹਾ, ਤੁਹਾਨੂੰ ਲੱਗ ਰਿਹਾ ਔਰ ਅਫਾਰਾ ਲੱਗ ਰਿਹਾ, ਤਾਂ ਲੰਬੇ ਸਮੇਂ ਵਾਲਾ ਅਫਾਰਾ ਕਦੇ ਨਹੀਂ ਹੁੰਦਾ। ਅਫਾਰਾ ਥੋੜ੍ਹੇ ਟਾਈਮ ਦਾ ਹੁੰਦਾ ਔਰ ਪਸ਼ੂ ਖੜਕਾ ਦਿੰਦਾ ਉਹ, ਛੱਡਦਾ ਨਹੀਂ ਹੈ ਉਹ। ਤੇ ਅਫਾਰਾ ਇੰਨਾ ਲੰਬਾ ਚੱਲਦਾ ਨਹੀਂ ਹੁੰਦਾ ਜੀ।
ਸੋ ਇਹ ਸਨ ਉਹ ਨੁਕਤੇ ਜੋ ਕਿ ਆਪਾਂ ਘਰੇ ਵੀ ਵਰਤ ਸਕਦੇ ਹਾਂ। ਐਮਰਜੈਂਸੀ ਦੇ ਵਿੱਚ ਲੋੜ ਪੈ ਜਾਂਦੀ ਹੈ, ਕਿਉਂਕਿ ਬਿਮਾਰੀ ਕੋਈ ਵੀ ਆ ਦੱਸ ਕੇ ਨਹੀਂ ਆਉਂਦੀ, ਤੇ ਉਸ ਸਮੇਂ ਸਾਡੇ ਕੋਲ ਨਾ ਮੌਕੇ 'ਤੇ doctor ਹੁੰਦਾ ਤੇ ਨਾ ਕੋਈ ਇੰਜੈਕਸ਼ਨ, ਅੰਗਰੇਜ਼ੀ ਦਵਾਈ ਹੁੰਦੀ ਆ। ਪਰ ਆਪਾਂ ਉਹ ਦੇਸੀ ਨੁਕਤੇ ਵਰਤ ਕੇ ਜੋ ਤੁਹਾਡੇ ਸਾਹਮਣੇ ਡਾਕਟਰ ਅਵਤਾਰ ਬਾਸੀ ਨੇ ਰੱਖੇ ਨੇਗੇ, ਆਪਣੇ ਵਿਚਾਰਾਂ ਦੇ ਵਿੱਚ ਦੀ ਆਪਣੇ ਨੁਕਤੇ ਤੁਹਾਡੇ ਨਾਲ ਸ਼ੇਅਰ ਕੀਤੇ ਨੇਗੇ, ਉਹ ਨੁਕਤੇ ਵਰਤ ਕੇ ਆਪਾਂ ਆਪਣੇ ਪਸ਼ੂ ਦਾ ਆਪਣਾ ਨੁਕਸਾਨ ਹੋਣੋਂ ਬਚਾ ਸਕਦੇ ਹਾਂ। ਸੋ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ Sirlekh ਦੇ ਨਾਲ।